ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਗੁਰਧਾਮਾਂ ਦੀ ਸੇਵਾ ਲੈਣ ਦੇ ਲਈ ਸੰਘਰਸ਼ ਚੱਲ ਰਿਹਾ, ਉਹਦਾ ਆਮ ਜਨਜੀਵਨ ਤੇ ਕੀ ਅਸਰ ਪੈ ਰਿਹਾ, ਇਹ ਅਸੀਂ ਤੁਹਾਨੂੰ ਦਿਖਾਉਣਾ ਚਾਹਾਂਗੇ। ਇਹ ਦੁਕਾਨਾਂ ਨੇ ਗੁਰਦੁਆਰਾ ਸਾਹਿਬ ਦੇ ਨਾਲ, ਪਿਛਲੇ ਚਾਰ ਦਿਨ ਤੋਂ ਇਹ ਦੁਕਾਨਾਂ ਬੰਦ ਨੇ। ਹਾਲਾਂਕਿ ਅੱਜ ਇਹਨਾਂ ਨੇ ਆਪ ਹਿੰਮਤ ਕਰਕੇ ਇੱਕਾ ਜਾਂ ਦੁੱਕਾ ਦੁਕਾਨਾਂ ਜ਼ਰੂਰ ਖੋਲੀਆਂ ਨੇ, ਪਰ ਇਸ ਦੁਕਾਨਾਂ ਦੇ ਬੰਦ ਹੋਣ ਨਾਲ ਕਾਰੋਬਾਰ ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੈ। ਆਮ ਤੌਰ ਤੇ ਇੱਥੇ ਭੀੜ ਰਹਿੰਦੀ ਹੈ ਇਸ ਵੇਲੇ ਤੱਕ, ਪਰ ਹੁਣ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਸਨਾਟਾ ਬਹੁਤ ਜ਼ਿਆਦਾ ਹੈਗਾ, ਦੁਕਾਨਾਂ ਬੰਦ ਨੇ ਕਈ ਦੁਕਾਨਾਂ ਨੇ। ਇਹਤਿਆਤ ਦੇ ਤੌਰ ਤੇ ਸ਼ਨੀਵਾਰ ਨੂੰ ਜਿਸ ਵੇਲੇ ਜਿਹੜਾ ਹੈਗਾ ਗੁਰਦੁਆਰਾ ਦਾ ਪ੍ਰਬੰਧ ਲੈਣ ਲਈ ਜਿਹੜਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੋਕ ਅੱਗੇ ਵਧੇ, ਉਸ ਤੋਂ ਬਾਅਦ ਪੁਲਿਸ ਨੇ ਸੜਕ ਨੂੰ ਵੀ ਬੰਦ ਕਰਤਾ ਤੇ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਉੱਥੇ ਮੌਜੂਦ ਹੈਗੀ ਹੈ। ਉਸ ਤੋਂ ਬਾਅਦ ਦੁਕਾਨਾਂ ਦਾ ਜਿਹੜੀਆਂ ਹੈਗੀਆਂ ਨੇ ਉਹ ਵੀ ਬੰਦ ਹੋ ਗਈਆਂ। ਲੋਕਾਂ ਦਾ ਇਸ ਮੁੱਦੇ ਤੇ ਕੀ ਕਹਿਣਾ ਹੈ ਔਰ ਦੁਕਾਨਦਾਰਾਂ ਦੀ ਕੀ ਰਾਏ ਹੈ? ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ ਤੁਹਾਡਾ ਇਸ ਪੂਰੇ ਸੰਘਰਸ਼ ਦੇ ਵਿੱਚ?
ਵੇਖੋ ਜੀ, ਸਾਡਾ ਤੇ ਸਾਰਾ ਕਾਰੋਬਾਰ ਹੀ ਖਤਮ ਹੋ ਚੁੱਕਿਆ ਇੱਕ ਤਰ੍ਹਾਂ ਦਾ, ਕਿਉਂਕਿ ਚਾਰ ਦਿਨ ਹੋ ਗਏ ਨੇ ਪਰੇਸ਼ਾਨੀ ਹੋ ਰਹੀ ਹੈ। ਪ੍ਰਸ਼ਾਸਨ ਸਾਡੇ ਤੋਂ ਦੁਖੀ ਹੈ, ਕਸਟਮਰ ਸਾਡਾ ਨਹੀਂ ਆ ਰਿਹਾ ਦੁਕਾਨ ਤੇ। ਜੇ ਕੋਈ ਆਂਦਾ ਵੀ ਹੈ ਤਾਂ ਦੁਕਾਨਾਂ ਬੰਦ ਕਰਾ ਦਿੰਦੇ ਨੇ। ਅਸੀਂ ਸਾਨੂੰ ਕੋਈ ਇਨਸਾਫ ਚਾਹੀਦਾ। ਸਾਨੂੰ ਚਾਰ ਦਿਨ ਤੋਂ ਜੋ ਪਰੇਸ਼ਾਨੀ ਹੋ ਰਹੀ, ਸਾਡਾ ਹੱਲ ਕੱਢਣਾ ਚਾਹੀਦਾ।
ਉਸ ਤਰੀਕੇ ਜਦੋਂ ਇੱਕ ਸੰਘਰਸ਼ ਨਹੀਂ ਸੀਗਾ, ਕਿੰਨੀ ਕੁ ਭੀੜ ਇੱਥੇ ਹੁੰਦੀ ਸੀਗੀ? ਕਿਉਂਕਿ ਸੜਕ ਹੈਗੀ ਹੈ, ਸੜਕ ਹਾਈਵੇ ਟਾਈਪ ਵਾਂਗੂ ਹੈ, ਔਰ ਕਿੰਨੀ ਗਾਹਕੀ ਪੈਂਦੀ ਸੀ ਕਿ ਹੁਣ ਬਿਲਕੁਲ ਬੰਦ ਹੋਇਆ ਪਿਆ?
ਵੈਸੇ ਕਸਟਮਰ ਤੇ ਬਹੁਤ, ਮਤਲਬ ਪਹਿਲੇ ਐਸੇ ਪੂਰਾ ਕੰਮ ਕਾਰੋਬਾਰ ਫਸਟ ਕਲਾਸ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹੈ, ਲੇਕਿਨ ਇਹਨਾਂ ਦੇ ਕਾਰਨ ਬਿਲਕੁਲ ਵੀ ਮਾਰਕੀਟ ਮੌਕਾ ਸੁੰਨੀ ਪਈ ਹੈ, ਬਿਲਕੁਲ ਆਵਾਜਾਈ ਬਿਲਕੁਲ ਬੰਦ ਹੋਈ ਪਈ ਹੈਗੀ ਹੈ। ਦੁਕਾਨਦਾਰ ਪਰੇਸ਼ਾਨ ਹੈਗਾ, ਪਬਲਿਕ ਪਰੇਸ਼ਾਨ ਹੈਗੀ ਹੈ, ਹਰ ਤਰ੍ਹਾਂ ਦਾ ਲੋਕੀ ਮਤਲਬ ਬਿਲਕੁਲ ਕੰਮ ਖਤਮ ਹੋਇਆ ਪਿਆ ਬਿਲਕੁਲ।